ਹੈਲੋ ਜੀ, ਅੱਜ ਅਸੀਂ ਆਏ ਹੋਏ ਹਾਂਗੇ ਸ੍ਰੀ ਅੰਮ੍ਰਿਤਸਰ ਸਾਹਿਬ। ਅਸੀਂ ਅੰਮ੍ਰਿਤਸਰ ਸਾਹਿਬ ਦੇ ਪੂਰੇ ਵਧੀਆ ਦਰਸ਼ਨ ਕੀਤੇ ਨੇਗੇ ਤੇ ਤੁਸੀਂ ਨੇ ਸਾਰਿਆਂ ਨੇ ਵੀਡੀਓ ਨੂੰ ਫੁੱਲ ਦੇਖਣਾ ਗਾ ਤੇ ਸਾਰਿਆਂ ਨੇ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਧਰ ਆ ਜੀ ਜਲਿਆਂਵਾਲਾ ਬਾਗ। ਇੱਧਰ ਆਪਾਂ ਸੁਬਾਹ ਜਾ ਕੇ ਆਵਾਂਗੇ, ਹੁਣ ਗੇਟ ਲੱਗ ਗਏ ਨੇ, ਸੁਬਾਹ ਸੱਤ ਵਜੇ ਗੇਟ ਖੁੱਲ੍ਹਣਗੇ ਇਹਦੇ, ਉਦੋਂ ਆਪਾਂ ਅੰਦਰ ਜਾ ਕੇ ਆਵਾਂਗੇ। ਉਹ ਦੇਖ ਲਓ ਜੀ ਸਾਹਮਣੇ ਸ੍ਰੀ ਹਰਿਮੰਦਰ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ ਗਾ। ਇੱਧਰ ਆ ਜੋੜਾ ਘਰ ਜੀ, ਇੱਧਰ ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾ ਦਈਏ, ਫਿਰ ਆਪਾਂ ਅੰਦਰ ਚੱਲਦੇ ਹਾਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ। ਆਹ ਦੇਖ ਲਓ ਸ੍ਰੀ ਹਰਿਮੰਦਰ ਸਾਹਿਬ। ਪਹਿਲਾਂ ਆਪਾਂ ਅੰਦਰ ਮੱਥਾ ਟੇਕ ਕੇ ਆਉਂਦੇ ਹਾਂ ਜੀ, ਠੀਕ ਆ। ਫਿਰ ਆਪਾਂ ਦੇਖ ਲਓ ਕਿੰਨੀ ਵੱਡੀ ਲਾਈਨ ਲੱਗ ਲੱਗੀ ਹੋਈ ਹੈ ਜੀ, ਬਹੁਤ ਲੰਬੀ ਲਾਈਨ ਹੈਗੀ, ਆਪਾਂ ਨੂੰ ਖੜ੍ਹਨਾ ਪਊਗਾ ਲਾਈਨ ਦੇ ਵਿੱਚ, ਠੀਕ ਹੈ। ਆ ਜਾਓ ਆਪਾਂ ਚੱਲਦੇ ਹਾਂ ਅੰਦਰ।
ਮੈਂ ਕਿਹਾ ਕਿਵੇਂ ਕੋਈ ਮਾਲ ਮੂਲ ਧੱਕਣ ਦੇ ਜੇ।
ਸਾਹਿਬ ਤੇ ਹੁਣੀ ਦਰਸ਼ਨ ਕਰਕੇ ਅਸੀਂ ਉਰੇ ਬੈਠੇ ਗਏ ਸੀ, ਠੀਕ ਆ। ਸਾਨੂੰ ਇੱਥੇ ਆ ਮਿਲ ਗਿਆ ਸਾਡਾ ਸਾਥੀ ਦੀਪ। ਹਾਈ ਕਰ ਦਿਓ ਗਾਇਸ, ਹਾਈ।
Hello guys.
ਇਹ ਗਾਇਸ ਚੰਡੀਗੜ੍ਹ ਤੋਂ ਆ, ਠੀਕ ਆ। ਚੰਡੀਗੜ੍ਹ ਤੋਂ। ਦਾ ਨਾਮ ਪੂਰਾ ਦੀਪ ਚੱਕਰਵਰਤੀ ਸੀਗਾ, ਕੀ ਸੀਗਾ?
ਦੀਪ ਮਹਤੋ।
ਦੀਪ ਮਹੱਤਵ ਹੈ, ਠੀਕ ਆ, ਚੰਡੀਗੜ੍ਹ ਤੋਂ ਇਹ। ਇੱਧਰ ਆ ਬੈਠਾ ਗਾਇਸ ਵਰਿੰਦਰ, ਹਾਈ ਕਰ ਦਿਓ ਗਾਇਸ। ਸਾਰਿਆਂ ਨੇ ਵੀਡੀਓ ਲਾਈਕ ਕਰ ਦਿਓ, ਠੀਕ ਹੈ ਗਾਇਸ। ਇਹ ਹੈ ਜੀ ਬੇਰ ਬਾਬਾ ਬੁੱਢਾ ਸਾਹਿਬ ਜੀ। ਇੱਥੇ ਬਾਬਾ ਬੁੱਢਾ ਜੀ ਬੈਠ ਕੇ ਇੱਥੇ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਕਰਵਾਇਆ ਕਰਦੇ ਸੀ ਗਾਇਸ। ਦੇਖ ਲਓ ਤੁਸੀਂ, ਪੜ੍ਹ ਸਕਦੇ ਹੋ ਇੱਥੇ ਇਤਿਹਾਸ ਪੂਰਾ। ਇੱਧਰ ਲੰਗਰ ਲੱਗਿਆ ਹੋਇਆ ਜੀ, ਆਪਾਂ ਆਜੋ ਪਹਿਲਾਂ ਲੰਗਰ ਛਕਦੇ ਹਾਂ, ਫਿਰ ਆਪਾਂ ਚੱਲਦੇ ਹਾਂ ਬਾਹਰ, ਠੀਕ ਆ।
ਇਹ ਮੂਰਤੀ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ। ਦੇਖ ਲਓ ਕਿੰਨੀ ਸੋਹਣੀ ਬਣਾਈ ਹੋਈ ਹੈ ਗਾਇਸ। ਜਦੋਂ ਆਪਾਂ ਇੱਧਰ ਐਂਟਰ ਹੁੰਦੇ ਆਂਗੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਇੱਧਰੋਂ ਗੇਟ ਦੇ ਜਮਾਂ ਬਿਲਕੁਲ ਸਾਹਮਣੇ ਬਣੀ ਹੋਈ ਹੈਗੀ ਇਹ, ਦੇਖ ਲਓ ਤੁਸੀਂ। ਇਹ ਆ ਜੀ ਸਾਹਮਣੇ ਗੁਰਦੁਆਰਾ ਸ੍ਰੀ ਸਾਰਾਗੜ੍ਹੀ ਸਾਹਿਬ ਜੀ। ਇਹਦੇ ਨਾਲ ਲੱਗਦਾ ਇੱਕ ਹੋਟਲ ਵੀ ਹੈਗਾ ਜੀ, ਠੀਕ ਆ। ਇਹ ਪਿਓਰ ਵੈਜੀਟੇਰੀਅਨ ਹੈਗਾ ਜੀ, ਇੱਥੇ ਖਾਣਾ ਮਿਲਦਾ, ਠੀਕ ਆ। ਦੇਖ ਲਓ ਤੁਸੀਂ, ਬਹੁਤ ਵਧੀਆ ਬਣਾਇਆ ਹੈਗਾ ਇੱਥੇ ਹੋਟਲ, ਇਹ ਬਹੁਤ ਵਧੀਆ, ਇਹਦੇ ਨਾਲ ਗੁਰਦੁਆਰੇ ਦੇ ਲੱਗਦਾ। ਇਹ ਹੈ ਜੀ ਮਦਨ ਲਾਲ ਢੀਂਗਰਾ ਜੀ ਦਾ ਬੁੱਤ। ਇਹ ਹੈ ਜੀ ਗੁਰਦੁਆਰਾ ਸ੍ਰੀ ਸੋਹੀਆਨਾ ਸਾਹਿਬ ਜੀ। ਇਹ ਸਾਰਾਗੜ੍ਹੀ ਸਾਹਿਬ ਦੇ ਨਾਲ ਸੱਜੇ ਪਾਸੇ ਗਏ ਤੇ ਨਾਲ ਹੀ ਆ, ਠੀਕ ਹੈ ਗੁਰਦੁਆਰਾ। ਸਾਰਿਆਂ ਨੇ ਕਮੈਂਟ ਵਿੱਚ ਇੱਕ ਵਾਰੀ ਸਤਿਨਾਮ ਸ੍ਰੀ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ ਜੀ। ਇਹ ਬੁੱਤ ਹੈਗਾ ਇਸ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ। ਦੇਖ ਲਓ ਕਿੰਨਾ ਵਧੀਆ ਬਣਿਆ ਹੋਇਆ ਹੈਗਾ ਇਹ। ਇਹ jallianwala bagh ਦੇ ਅੰਦਰੋਂ, ਠੀਕ ਆ। ਤੁਹਾਨੂੰ ਉੱਧਰ ਇੱਕ ਖੂਹ ਦਿਖਾਊਂਗਾ ਮੈਂ, ਠੀਕ ਆ, ਜਿੱਥੇ ਗੋਲੀਆਂ ਚੱਲੀਆਂ ਸੀਗੀਆਂ। ਉਹ ਗੋਲੀਆਂ ਮਾਰੀ ਸੀ ਉਹਨਾਂ ਨਿਹੱਥਿਆਂ ਤੇ, ਬਜ਼ੁਰਗਾਂ ਤੇ, ਬੱਚਿਆਂ ਤੇ, ਬੁੱਢੀਆਂ ਦੇ, ਗਏ ਔਰਤਾਂ ਦੇ ਹਨਾ ਗੋਲੀਆਂ ਚਲਾਈਆਂ ਸੀ ਨਾ ਅੰਗਰੇਜ਼ਾਂ ਨੇ। ਉਹ ਇੱਧਰ ਆ ਗਾ ਉਹ ਖੂਹ ਦੇ ਵਿੱਚ ਜਦੋਂ ਆਪਣੀ ਜਾਨ ਬਚਾਉਣ ਲਈ ਡਿੱਗੇ ਸੀ ਉਹ।
ਇਹ ਤੇ ਫੋਟੋ ਬੜੀ ਘੈਂਟ ਆ ਉੱਪਰ ਬਹਿ ਕੇ ਇਹਦੇ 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 ਵਿੱਚ ਵੀ
ਗਾਇਸ ਉਹ ਉਹ ਸਾਈਡ ਸੀ ਉੱਧਰ ਆ ਉਹ। ਹਾਂ ਦੇਖ ਪਾਰਕ ਸੋਹਣਾ।
ਉਹਦੇ ਸੈਂਟਰ 'ਚ ਬਹਿ ਕੇ ਫੋਟੋ ਬੜੀ ਘੈਂਟ ਆ। ਆ ਚੱਲ।
ਹੂੰ ਇਹ ਉੱਧਰ ਆ, ਠੀਕ ਆ, ਖੂਹ ਤੇ ਉਹ ਕੰਧ ਦੇ ਇੱਥੇ ਗੋਲੀਆਂ ਚੱਲੀਆਂ ਸੀ, ਠੀਕ ਆ, ਗੋਲੀਆਂ ਹਨਾ ਗੋਲੀਆਂ ਚੱਲੀਆਂ ਸੀ ਉੱਥੇ ਅੰਗਰੇਜ਼ਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਨਿਹੱਥਿਆਂ ਤੇ, ਪੰਜਾਬੀਆਂ ਤੇ ਆਪਣੇ ਤੇ, ਠੀਕ ਆ। ਉੱਧਰ ਸਾਰਾ ਉੱਧਰ ਉਹ ਹੈਗਾ, ਤੁਹਾਨੂੰ ਦਿਖਾਉਣਾ ਮੈਂ ਉੱਧਰ ਹੈਗਾ, ਠੀਕ ਆ। ਸਾਰਿਆਂ ਨੇ ਵੀਡੀਓ 'ਚ ਬਣੇ ਰਹੋ। ਗਈ ਆਹ ਖੂਹ ਆ ਉਹ, ਠੀਕ ਆ, ਜਿੱਥੇ ਨਾ ਉਹ ਨਿਹੱਥੇ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ, ਠੀਕ ਆ, ਖੂਹ ਦੇ ਵਿੱਚ ਛਾਲ ਮਾਰੀ ਸੀ ਨਾ, ਆਹੀ ਆ ਉਹ। ਹਾਂ ਦਿਖਾਉਣਾ ਸਾਡਾ ਤੁਹਾਨੂੰ ਵਿੱਚ ਦਿਖ ਰਿਹਾ ਹੋਊਗਾ, ਇੱਥੋਂ ਵਿੱਚ ਦਿਖ ਨਹੀਂ ਰਿਹਾ ਗਾਇਸ ਕੈਮਰੇ ਵਿੱਚ। ਆਹ ਦੇਖ ਲਓ ਗਾਇਸ, ਖੂਹ ਇੰਨਾ ਕੀ ਦਿਖ ਰਿਹਾ ਤੇ ਚਾਰੇ ਪਾਸੇ ਸ਼ੀਸ਼ੇ ਲੱਗੇ ਹੋਏ ਨੇਗੇ, ਚਾਰੇ ਪਾਸੇ ਸ਼ੀਸ਼ੇ ਨਾਲ ਗਾਇਸ ਢੱਕ ਰੱਖਿਆ, ਠੀਕ ਆ। ਲੋਕ ਪੈਸੇ ਛੱਡਦੇ ਨੇ ਤੇ ਤਾਂ ਕਰਕੇ। ਗਾਇਸ ਪੜ੍ਹ ਲਓ, ਲਿਖਿਆ, ਠੀਕ ਆ। ਜਿਹੜੇ ਲੋਕ ਭੱਜਦੇ ਭੱਜਦੇ ਖੂਹ 'ਚ ਡਿੱਗੇ ਸੀ, ਟੋਟਲ ਇੱਕ ਸੌ ਵੀਹ ਲਾਸ਼ਾਂ ਸੀਗੀਆਂ ਉਹ ਗਾਇਸ, ਜਿਹੜੇ ਖੂਹ ਦੇ ਵਿੱਚ ਡਿੱਗੀਆਂ ਸੀਗੀਆਂ। ਗਾਇਸ ਮੇਰੇ ਪਿੱਛੇ ਹੋਆ, ਠੀਕ ਹੈ, ਜਿੱਥੇ ਗੋਲੀਆਂ ਚਲਾਈ ਸੀਗੀਆਂ ਅੰਗਰੇਜ਼ਾਂ ਨੇ, ਉਹ ਪਿੱਛੇ ਨਿਸ਼ਾਨ ਨੇਗੇ ਉਹ। ਹਾਲੇ ਤੁਹਾਨੂੰ ਦਿਖਾਉਣਾ ਮੈਂ ਅੱਗੇ ਜਾ ਕੇ। ਆਹ ਦੇਖ ਲਓ ਗਾਇਸ ਉਰੇ ਰੇਡੀਓ ਦੀ, ਹਾਂ ਗੋਲੀਆਂ ਦੇ ਨਿਸ਼ਾਨ, ਠੀਕ ਆ, ਉਦੋਂ ਦੇ ਗਏ, ਠੀਕ ਆ, ਉੱਨੀ ਨਿਸ਼ਾਨ ਗਾਇਸ, ਜਦੋਂ ਅੰਗਰੇਜ਼ਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਇੱਥੇ। ਆਹ ਦੇਖ ਲਓ ਗਾਇਸ, ਆਹ ਇਮਾਰਤ ਗਾਇਸ ਬਹੁਤ ਪੁਰਾਣੀ, ਉਹਨਾਂ ਨੇ ਸਾਂਭ ਰੱਖਿਆ, ਦੇਖੋ ਹਜੇ ਤੱਕ ਇਹਨਾਂ ਨੇ। ਕਿ ਇੱਥੇ ਆਹ ਨਿਸ਼ਾਨ ਆ, ਦੇਖ ਲਓ ਇੱਥੇ ਤੁਸੀਂ। ਜੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਮੈਂਟ ਦੱਸ ਦਿਓ, ਠੀਕ ਹੈ ਗਾਇਸ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਬਾਈ ਇਹਦੇ ਉੱਤੇ ਨਾਮ ਲਿਖੇ ਨੇ ਸਾਰਿਆਂ ਦੇ,
ਹਾਂ, ਉੱਪਰ ਲਵ ਜੀ ਲਵ ਜੀ ਲਿਖਿਆ ਹੋਇਆ। ਉਹ ਦੇਖੋ, ਸਾਰੇ ਸਾਰੇ ਤੇ ਲਿਖਿਆ ਹੋਇਆ।
ਸਾਰੇ ਇੱਥੇ ਰਸਤੇ ਦਾ ਨਾਮ ਲਿਖੇ ਹੋਏ ਨੇ ਇੱਥੇ। ਪਤਾ ਨਹੀਂ ਇਹਦਾ ਕਨੈਕਸ਼ਨ ਹੈਗਾ ਇਹਦੇ ਨਾਲ, ਪਤਾ ਨਹੀਂ ਹੈਗਾ, ਠੀਕ ਹੈ, jallianwala bagh ਨਾਲ। ਤੁਸੀਂ ਕਮੈਂਟ ਦੱਸੋ, ਠੀਕ ਹੈ ਗਾਇਸ।
ਚੁੰਗ
ਗਾਇਸ ਜਦੋਂ ਪਹਿਲਾਂ ਗੋਲੀਆਂ ਚੱਲੀਆਂ ਸੀ ਨਾ ਉਰੇ, ਪਹਿਲਾਂ ਇੱਥੇ ਉਹਨਾਂ ਦੀ ਸਭਾ ਸੀਗੀ ਆਪਣੇ ਉਹਨਾਂ ਦੇ ਇੱਥੇ ਸ਼ਹੀਦ ਗਏ, ਸ਼ਹੀਦ ਹੋਏ ਸੀ ਬੰਦੇ, ਠੀਕ ਆ। ਉਰੇ ਇਹਦੇ ਆਲੇ ਦੁਆਲੇ ਗਏ ਸੀ, ਉਹਨਾਂ ਨੇ ਸਭਾ ਕੀਤੀ ਸੀ ਪਹਿਲਾਂ, ਠੀਕ ਆ। ਅੰਗਰੇਜ਼ਾਂ ਨੇ ਫਿਰ ਇੱਥੇ ਗੋਲੀਆਂ ਚਲਾਈਆਂ ਸੀ, ਫਿਰ ਉੱਧਰ ਜਾ ਕੇ ਭੱਜੇ, ਠੀਕ ਆ, ਉਹ ਬਚਾਉਂਦੇ ਆਪਦੀ ਜਾਨ ਬਚਾਉਂਦੇ, ਠੀਕ ਆ। ਖੂਹ 'ਚ ਡਿੱਗ ਪਏ ਸੀਗੇ ਉਹ। ਗਾਇਸ ਇੱਧਰ ਵੀ, ਠੀਕ ਹੈ, ਗੋਲੀਆਂ ਚੱਲੀਆਂ ਸੀ, ਦੇਖ ਲਓ ਤੁਸੀਂ। ਇਸ ਗੋਲੀਆਂ ਦੇ ਛੱਤੀ ਨਿਸ਼ਾਨ ਹਨ, ਠੀਕ ਹੈ। ਇੱਥੇ ਜਨਰਲ ਡਾਇਰ ਦੇ ਆਦੇਸ਼ ਅਨੁਸਾਰ ਗਾਇਸ ਚਲਾਏ ਗਏ ਸੀ, ਠੀਕ ਆ। ਉਰੇ ਇੱਧਰ ਦਿਖਾਉਣਾ ਮੈਂ ਤੁਹਾਨੂੰ, ਆਹ ਦੇਖ ਲਓ ਤੁਸੀਂ ਇੱਧਰ, ਆਹ ਦੇਖ ਲਓ ਬਾਈ ਗੋਲੀਆਂ ਦੇ ਨਿਸ਼ਾਨ, ਠੀਕ ਆ। ਉਰੇ ਇੱਧਰ ਵੀ ਗੋਲੀਆਂ ਚੱਲੀਆਂ ਸੀ ਤੇ ਉੱਧਰ ਵੀ ਚੱਲੀਆਂ ਗਈਆਂ, ਠੀਕ ਆ। ਬਹੁਤ ਫਾਇਰਿੰਗ ਹੋਈ ਸੀ ਜੀ ਇੱਥੇ, ਬਾਹਲੇ ਲੋਕ ਇੱਥੇ ਆਮ ਲੋਕ ਮਾਰੇ ਗਏ ਸੀਗੇ, ਬਾਹਲੇ ਨਿਰਦੋਸ਼ਾਂ ਦੀਆਂ ਜਾਨਾਂ ਗਈਆਂ ਸੀ ਉਰੇ। ਗਈ ਆਹ ਦੇਖ ਲਓ ਲੋਕ ਜਿਹੜੇ ਹਨਾ ਇਹਦੇ ਕੋਲੇ ਲੁਕੇ ਸੀਗੇ ਹਨਾ, ਆਹ ਦੇਖ ਲਓ ਇਹਦੇ ਥੱਲੇ ਵੀ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਇਹਦੇ ਵਿੱਚ ਲੁਕੇ ਸੀਗੇ। ਹੁਣ ਮੈਂ ਤੁਹਾਨੂੰ ਕੋਲੇ ਜਾ ਕੇ ਦਿਖਾ ਰਿਹਾ ਹਾਂ। ਆਹ ਦੇਖ ਲਓ ਬਾਈ ਜਿਹੜੇ ਲੋਕ ਉਰੇ ਲੁਕੇ ਸੀ ਨਾ ਕੰਧ ਕੋਲੇ, ਆਹ ਥੱਲੇ, ਆਹ ਦੇਖੋ, ਆਹ ਇੱਥੇ ਵੀ ਗੋਲੀਆਂ ਦੇ ਨਿਸ਼ਾਨ ਨੇ, ਇੱਥੇ ਵੀ ਗੋਲੀਆਂ ਚੱਲੀਆਂ ਸੀਗੀਆਂ।
ਆ ਕੀ ਸਾਰਾ ਬਚ ਗਏ।
ਆਹ ਦੇਖ ਸਕਦੇ ਹੋ ਬਾਈ ਤੁਸੀਂ ਇੱਥੇ, ਠੀਕ ਆ। ਗਾਇਸ ਆਹ ਚੀਜ਼ ਦੱਸੋ, ਠੀਕ ਆ, ਤੁਸੀਂ ਕੀ ਇੱਥੇ ਆ jallianwala bagh ਦੇ ਵਿੱਚ, ਠੀਕ ਆ। ਕਮੈਂਟ ਕਰਕੇ ਸਾਰਿਆਂ ਨੇ ਕਮੈਂਟ ਦੱਸਣਾ, ਠੀਕ ਆ, ਕੀ ਚੀਜ਼ ਹੈਗੀ ਆ ਇੱਥੇ ਖੰਭੇ ਲੱਗੇ ਹੋਏ ਜਿਹੜੇ।
ਇਹ ਗਵਾਹ ਨੇ।
ਗਾਇਸ ਜੋਤ ਲੱਗੀ ਹੈ, ਠੀਕ ਆ, ਅਮਰ ਜੋਤ। jallianwala bagh ਦੇ ਵਿੱਚ ਬੈਠੇ ਆ ਜੀ ਆਪਾਂ। ਗਏ ਨੌ ਵਜੇ ਖੁੱਲੂਗੀ, ਠੀਕ ਆ। ਆਰਟ ਗੈਲਰੀ ਜਿੱਥੇ ਸਾਰੇ ਸ਼ਹੀਦਾਂ ਦੀਆਂ ਫੋਟੋਆਂ ਨੇ, ਠੀਕ ਆ। ਉਹ ਮੇਰੇ ਪਿੱਛੇ ਤੁਸੀਂ ਦੇਖ ਲਓ, ਗੇਟ ਨੌ ਵਜੇ ਖੁੱਲੂਗਾ, ਠੀਕ ਆ। ਗਏ ਆਹ ਦੇਖ ਲਓ, ਠੀਕ ਆ, ਸ਼ਹੀਦਾਂ ਦੇ ਸਾਰਿਆਂ ਦੇ ਨਾਮ: ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਮਦਨ ਲਾਲ ਢੀਂਗਰਾ ਗਏ, ਅਚਰ ਸਿੰਘ ਚੀਨਾ ਤੇ ਬੀ ਇੰਦਰ ਸਿੰਘ ਵੇਰਕਾ, ਬਾਬਾ ਭਾਗ ਸਿੰਘ ਕੈਨੇਡੀਅਨ, ਬਾਬਾ ਗੁੱਜਰ ਸਿੰਘ, ਬਾਬਾ ਗੁਰਮੁਖ ਸਿੰਘ, ਇਸ ਬਾਬਾ ਕੇਸਰ ਸਿੰਘ, ਬਾਬਾ ਖੜਕ ਸਿੰਘ, ਇੱਧਰ ਭਾਈ ਭਾਗ ਸਿੰਘ ਕੈਨੇਡੀਅਨ, ਬਿਸ਼ਰ ਸਿੰਘ ਬੁੱਟਰ ਗਏ, ਚੌਧਰੀ ਬੁੱਗਾ ਮੱਲ, ਦੀਵਾਨ ਗੁਲਾਬ ਕੌਰ, ਹਰਮਨ ਸਿੰਘ ਖੌਰੂ, ਜੀਵਨ ਸਿੰਘ।
लाला लाजपत राय की मौत का बदला लेने के लिए की गई सॉन्डर्स की हत्या का मुकदमा भी चला। तेईस मार्च उन्नीस सौ इकतीस को उसे चुपके से राजगुरु और सुखदेव के साथ फांसी दे दी गई। ये था वो राष्ट्रवाद जो jallianwala bagh में गोलियों की आवाज और लोगों की कराहों से निकला था और जिसके चलते उधम सिंह ने उन्नीस सौ इकतालीस में लंदन के कॉक्सटन हॉल में माइकल ओडवायर को गोली मारकर इस जनसंहार का बदला ले लिया। The story of Bhagat Singh, the massacre of Jallianwala.
ਇਹ ਨੇ ਜੀ ਸ਼ਹੀਦ ਊਧਮ ਸਿੰਘ। ਅਤੇ ਸਾਰਿਆਂ ਨੇ ਦੱਸੋ, ਠੀਕ ਹੈ, ਇਸ ਦੇ ਵਿੱਚ ਕੀ ਹੈਗਾ, ਸਾਰੇ ਕਮੈਂਟ ਕਰਕੇ ਦੱਸੋ ਵੀ ਇਹਦੇ ਵਿੱਚ ਕੀ ਹੈਗਾ। ਇਹ ਕਾਲੀ ਨਾਥ ਰਾਏ। ਕੀ ਲੈਣਾ ਮਹਿੰਦਰ? ਰਸਤਾ ਦੇਖ ਰਿਹਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ।